ਜਿਸੂਹਾ ਦੇ ਪਿੰਡ ਬਾਇਚੱਕ ਵਿੱਚ ਐਤਵਾਰ ਤੜਕੇ 3 ਵਜੇ ਦੇ ਕਰੀਬ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਕਰੀਬ 4 ਚੋਰਾਂ ਨੇ ਦੁਕਾਨ ਅੰਦਰ ਦਾਖਲ ਹੋ ਕੇ ਹਜ਼ਾਰਾਂ ਰੁਪਏ ਦੀ ਨਕਦੀ ਤੇ ਹੋਰ ਸਮਾਨ ਚੋਰੀ ਕਰ ਲਿਆ। ਚੋਰੀ ਦੀ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਜਿੱਥੇ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਹਨਾਂ ਚੋਰਾਂ ਵੱਲੋਂ ਸਭ ਤੋਂ ਪਹਿਲਾਂ ਦੁਕਾਨ ਦੇ ਬਾਹਰ ਦਾ ਸ਼ਟਰ ਤੋੜਿਆ ਗਿਆ, ਜਿਸ ਤੋਂ ਬਾਅਦ ਚੋਰ ਦੁਕਾਨ ਦੇ ਅੰਦਰ ਦਾਖਲ ਹੋ ਗਏ ਤੇ ਦੁਕਾਨ ਤੋਂ ਪੈਸੇ ਤੇ ਹੋਰ ਸਮਾਨ ਚੋਰੀ ਕਰਨ ਲੱਗੇ। ਅਤੇ ਬਾਕੀ ਚੋਰ ਦੁਕਾਨ ਦੇ ਬਾਹਰ ਖੜੇ ਹੋ ਕੇ ਅੰਦਰ ਬੜੇ ਚੋਰਾਂ ਨੂੰ ਹਦਾਇਤਾਂ ਦੇ ਰਹੇ ਸਨ ਬਿਨਾਂ ਕਿਸੇ ਦਰਦੇ ਕਰੀਬ 1 ਘੰਟੇ ਤੱਕ ਚੋਰ ਚੋਰੀ ਦੀ ਵਾਰਦਾਤ ਨੂੰ ਜਾਮ ਦਿੰਦੇ ਰਹੇ ਅਤੇ ਬਹੁਤ ਆਰਾਮ ਨਾਲ ਉੱਥੋਂ ਨਿਕਲ ਗਏ ਉਹਨਾਂ ਨੇ ਆਪਣੀ ਪਿੱਠ ਤੇ ਸਮਾਨ ਨਾਲ ਭਰੀ ਬੋਰੀ ਚੁੱਕੀ ਤੇ ਉੱਥੋਂ ਚਲੇ ਗਏ ਪੀੜਿਤ ਦੁਕਾਨਦਾਰ ਬਲਕਾਰ ਸਿੰਘ ਨੇ ਦੱਸਿਆ ਕਿ ਮੈਂ ਹਰ ਰੋਜ਼ ਦੀ ਤਰ੍ਹਾਂ ਰਾਤ ਕਰੀਬ 8 ਵਜੇ ਦੁਕਾਨ ਬੰਦ ਕਰਕੇ ਚਲਾ ਗਿਆ ਸੀ ਜਦੋਂ ਮੇਰਾ ਭਤੀਜਾ ਸੁਵੇਦ ਦੀ ਸੈਰ ਕਰਦਾ ਹੋਇਆ ਦੁਕਾਨ ਦੇ ਨੇੜੇ ਪਹੁੰਚੇ ਤਾਂ ਉਸਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਦੁਕਾਨ ਦੇ ਸ਼ਟਰ ਟੁੱਟੇ ਹੋਏ ਹਨ ਜਦੋਂ ਮੈਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੁਕਾਨ ਦੇ ਅੰਦਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਜਦੋਂ ਮੈਂ ਦੁਕਾਨ ਦੇ ਸੀਸੀਟੀਵੀ ਕੈਮਰੇ ਚੈੱਕ ਕੀ ਤਾਂ ਘਟਨਾ ਦਾ ਪਤਾ ਲੱਗਾ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਗੱਲੇ ਵਿੱਚ ਕਰੀਬ 15000 ਦੀ ਨਕਦੀ ਦੇ ਨਾਲ-ਨਾਲ ਚੋਰ ਬੋਰੀਆਂ 'ਚ ਭਰਿਆ ਕਰਿਆਨੇ ਦਾ ਸਮਾਨ ਵੀ ਲੈ ਗਏ ਘਟਨਾ ਦੀ ਸਾਰੀ ਜਾਣਕਾਰੀ ਦਸੂਹਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਦਸੂਹਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਿਆਨ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਬਲਕਾਰ ਸਿੰਘ ਕਿਹੜੇ ਪਿੰਡ ਦੇ ਰਹਿਣਾ ਹੈ ਅੱਛਾ ਇੱਕ ਦੱਸੋ ਜਿਹੜੀ ਚੋਰੀ ਹੋਈ ਹੈ ਕਿਸ ਤਰ੍ਹਾਂ ਹੋਈ ਪੂਰੀ ਬਾਰ ਬਾਰਦਾ ਤੇ ਹੋਈ ਮੈਂ ਸ਼ਾਮੀ 8:00 ਵਜੇ ਦੁਕਾਨ ਬੰਦ ਕਰਕੇ ਗਿਆ ਅਸੀਂ ਸਵੇਰੇ ਆਏ ਤੇ ਭਤੀਜਾ ਮੇਰਾ ਆਇਆ ਤੇ ਉਹਨੇ ਟੈਲੀਫੋਨ ਕੀਤਾ ਵੀ ਦੁਕਾਨ ਦੇ ਸ਼ਟਰ ਟੁੱਟਾ ਫਿਰ ਅਸੀਂ ਆਣ ਕੇ ਦੇਖਿਆ ਤੇ ਕਾਫੀ ਸਮਾਨ ਦਾ ਨੁਕਸਾਨ ਹੋਇਆ ਤੇ ਕੈਸ਼ ਵੀ 15 15 15000 ਅੱਛਾ ਕੁਝ ਕੈਮਰੇ ਚ ਆਇਆ ਕਿੰਨੇ ਕਿ ਚੋਰ ਸੀ ਇਹ ਤਿੰਨ ਕ ਬੰਦੇ ਸੀ ਤਿੰਨ ਚਾਰ ਬੰਦੇ ਸੀ ਤੇ ਫਿਰ ਅੰਦਰ ਵਿੱਚ ਹੋਰ ਕਿੰਨਾ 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 ਕ ਸਮਾਨ ਚੁੱਕਿਆ ਉਸ ਤੋਂ ਇਲਾਵਾ ਸਮਾਨ ਕਾਫੀ ਸਮਾਨ ਲੱਗੇ ਆ ਮਤਲਬ ਤੇਲ ਤੂਲ ਵਗੈਰਾ ਜੋ ਵੀ ਹੈ ਸਵੇਰੇ ਜਦੋਂ ਆਏ ਆਪਾਂ ਤੇ ਸਾਨੂੰ 8:30 ਵਜੇ ਪਤਾ ਲੱਗਾ ਹਾਂ ਤੇ ਦੁਕਾਨ ਦੇ ਛੋਟੇ ਦੁਕਾਨ ਦਾ ਛੱਟ ਜਿਹੜਾ ਇਹ ਚੱਕਿਆ ਹੋਇਆ ਸੀਗਾ ਤੇ ਇਹਨਾਂ ਨੇ ਜਾ ਕੇ ਦੁਕਾਨ ਦਾ ਫਿਰ ਸ਼ਟਰ ਹੁਣ ਠੀਕ ਕਰਾਇਆ ਉਹਨਾਂ ਨੇ ਤੇ ਬਾਅਦ ਚੱਕਿਆ ਤੇ ਚੋਰੀ ਕਾਫੀ ਹੋਈ ਆ ਸਮਾਨ ਕਾਫੀ ਚੋਰੀ ਹੋ ਗਿਆ ਇਹਨਾਂ ਦਾ ਤੇ ਬਾਕੀ ਇਹਨਾਂ ਨੇ ਜਿਹੜੀ ਕੈਮਰੇ ਚ ਰਿਕਾਰਡਿੰਗ ਚ ਆਏ ਕੁਛ ਚੋਰ ਵਗੈਰਾ ਚੋਰ ਰਿਕਾਰਡਿੰਗ ਦੇ ਵਿੱਚ ਆਏ ਆ ਮੇਰੇ ਕੈਮਰੇ ਦੇ ਵਿੱਚ ਤਿੰਨ ਚਾਰ ਬੰਦੇ ਆਏ ਆ ਜਿਹੜੇ ਪੂਰੇ ਕਲੀਅਰ ਨਹੀਂ ਦਿਖ ਰਹੇ ਮਗਰ ਜੇ ਉਹਨੂੰ ਚੰਗੀ ਤਰ੍ਹਾਂ ਟੋਲਿਆ ਜਾਵੇ ਤਾਂ ਦਿਖ ਵੀ ਸਕਦੇ ਪੂਰੇ। नक्की ਮੰਗ ਕਰਦੇ ਹੋ। ਮੰਗ ਇਹ ਕਰਦੇ ਆਂ ਵੀ ਇਸ ਪ੍ਰਸ਼ਾਸਨ ਕੋਲੋਂ ਵੀ ਚੋਰਾਂ ਦੇ ਜਲਦੀ ਜਲਦੀ ਨਕੇਲ ਕੱਤੀ ਜਾਵੇ ਔਰ ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਵਾਇਆ ਜਾਵੇ। ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਹਰਜੀਤ ਸਿੰਘ ਜੀ ਕੀ ਹੋਇਆ ਸੀ ਜਿਹੜੀ ਚੋਰੀ ਦੀ ਵਾਰਦਾਤ? ਚੋਰੀ ਦੀ ਵਾਰਦਾਤ ਤੇ ਇਦਾਂ ਕਿ ਸਵੇਰੇ ਪਤਾ ਲੱਗਿਆ ਮੇਰੇ ਬੱਚੇ ਬੇਟੇ ਨੇ ਦੱਸਿਆ ਕਿ ਪਾਪਾ ਦੁਕਾਨ ਤੇ ਚੋਰੀ ਹੋ ਗਈ ਅੰਕਲ ਦੀ। ਤੇ ਮੈਂ ਅਮੀ ਪਹੁੰਚਾ ਇਥੇ ਜਦੋਂ ਆ ਕੇ ਦੇਖਿਆ ਆਪਾਂ ਕਾਫੀ ਲੜਕੇ ਹੋਰ ਵੀ ਸੀਗੇ ਦੁਕਾਨਦਾਰ ਦੇ ਮਾਲਕ ਵੀ ਸੀਗੇ ਤੇ ਸਾਡੇ ਪਿੰਡ ਦੇ ਹੀ ਆ ਤੇ ਜਦੋਂ ਦੇਖਿਆ ਦੁਕਾਨ ਦੇ ਅੰਦਰ ਕਾਫੀ ਸਮਾਨ ਸੀਗਾ ਤੇ ਸਮਾਨ ਕਾਫੀ ਚੋਰੀ ਹੋ ਗਿਆ ਹੈ ਤੇ ਪ੍ਰਸ਼ਾਸਨ ਨੂੰ ਕਿੰਨੇ ਵਜੇ ਦੀ ਘਟਨਾ ਲੱਗਦੀ ਰਾਤ ਇਹ ਘਟਨਾ ਲਗਭਗ ਲੱਗਦਾ 12 ਤੋਂ 2 ਦੇ ਵਿਚ ਵਿੱਚ ਦੀ ਗੱਲ ਹੈਗੀ ਆ ਸ਼ਾਇਦ ਜਿਹੜੀ ਸੀਸੀਟੀਵੀ ਕਿੰਨੇ ਕੁ ਚੋਰ ਦਿਖਾਈ ਦੇ ਰਹੇ ਆ ਸੀਸੀਟੀਵੀ ਦੇ ਵਿੱਚ ਲਗਭਗ 3 ਤੋਂ 4 ਦੀ ਗਿਣਤੀ ਹੈਗੀ ਆ ਜਿਹਦੇ ਵਿੱਚ ਦੋ ਬੰਦੇ ਅੰਦਰ ਗਏ ਆ ਸੀਸੀਟੀਵੀ ਦੇਖੇ ਗਏ ਆ ਦੋ ਬੰਦਿਆਂ ਨੇ ਅੰਦਰੋਂ ਸਮਾਨ ਕੱਢਿਆ ਬੋਰਿਆਂ 'ਚ ਭਰ-ਭਰ ਕੇ ਪਹਿਲਾਂ ਤਾਂ ਉਹਨਾਂ ਨੇ ਗੱਲਾ ਖੋਲਿਆ ਗੱਲਾ ਖੋਲ ਕੇ ਉਹਨਾਂ ਨੇ ਕੈਸ਼ ਕੱਢਿਆ ਫਿਰ ਮਾਤਾ ਦੇ ਸ਼ਾਇਦ ਮੰਦਰ ਦੀ ਵੀ ਦੇਖੀ ਆਪਾਂ ਉੱਥੇ ਵੀ ਮੰਦਰ 'ਚੋਂ ਵੀ ਕੈਸ਼ ਕੱਢਿਆ ਉਹਨਾਂ ਨੇ ਜਿਹੜੇ ਚੜਾਵਾ ਚੜਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਬੋਰਿਆਂ ਦੇ ਵਿੱਚ ਪਰਪਰ ਸਮਾਨ ਕੱਢਿਆ ਤੇ ਅੱਜ ਦੇ ਚੋਰੀ ਦੇ ਘਟਨਾਵਾਂ ਵਧੀਆਂ ਜਾ ਰਹੀਆਂ ਨੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਸਰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਨਾਂ ਦੇ ਸਿਕੰਜਾ ਕੱਸਿਆ ਜਾਵੇ ਚੋਰੀਆਂ ਆ ਲਗਭਗ ਇੱਕ ਹਫਤੇ ਤੋਂ ਕਾਫੀ ਚੋਰੀਆਂ ਹੋ ਗਈਆਂ ਉੱਚੀ ਵਸ ਵੀ ਹੋਈ ਆ ਪਿੱਛੇ ਗੰਗਾਜਗ ਰੈਣਗੜ੍ਹ ਵੀ ਹੋਈ ਆ ਇੱਕ ਦੋ ਬਾਰਦਾਤਾ ਸ਼ਾਇਦ ਸੁਹੀ ਮੱਛੀ ਵਾਲਾ ਵੀ ਕਿਸੇ ਦੇ ਉਹਦੇ ਵੀ ਇਹਨਾਂ ਨੇ ਕੀਤਾ ਆ ਹਮਲਾ ਕੀਤਾ ਹੋਤੇ ਪੈਸੇ ਖੋਣ ਦੇ ਚੱਕਰਾਂ ਦੇ ਵਿੱਚ ਤੇ ਸਾਰੇ ਇਹਨਾਂ ਨੇ ਪ੍ਰਸ਼ਾਸਨ ਅਕੀ ਮੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਸਕੰਜਾ ਕੱਸਿਆ ਜਾਵੇ ਤੇ ਤਾਂ ਕਿ ਇਹ ਬਰਦਾਤਾ ਬੰਦ ਹੋਣ